ਹੇ ਵਾਹਿਗੁਰੂ, ਇਹ ਪਾਠ ਸ਼ਬਦਾਂ ਦਾ ਨਹੀਂ, ਇਹ ਪਾਠ ਸਾਹਾਂ ਦਾ ਹੈ। ਇਹ ਜਾਪ ਜੀਭ ਨਾਲ ਨਹੀਂ, ਇਹ ਜਾਪ ਅੰਦਰਲੇ ਸੁਰ ਨਾਲ ਹੈ। ਸਾਹਾਂ ਨਾਲ ਪ੍ਰਮਾਤਮਾ ਦਾ ਜਾਪ, ਇਹ ਉਹ ਭਗਤੀ ਹੈ ਜੋ ਨਾ ਉੱਚੀ ਆਵਾਜ਼ ਮੰਗਦੀ ਹੈ, ਨਾ ਮਾਲਾ, ਨਾ ਸਮਾਂ, ਨਾ ਥਾਂ। ਇਹ ਤਾਂ ਹਰ ਪਲ ਨਾਲ ਜੁੜੀ ਹੋਈ ਹੈ। ਜਦ ਤੱਕ ਸਾਹ ਹੈ, ਉਦੋਂ ਤੱਕ ਪ੍ਰਭੂ ਦਾ ਨਾਮ ਹੈ। ਜਦੋਂ ਮਨੁੱਖ ਜਨਮ ਲੈਂਦਾ ਹੈ, ਉਸ ਦੀ ਪਹਿਲੀ ਕਿਰਿਆ ਸਾਹ ਹੁੰਦੀ ਹੈ। ਉਸ ਸਾਹ ਨਾਲ ਹੀ ਪਰਮਾਤਮਾ ਉਸ ਦੇ ਅੰਦਰ ਵਸ ਜਾਂਦਾ ਹੈ। ਸਾਹ ਆਉਂਦਾ ਹੈ, ਇਹ ਉਸ ਦੀ ਕਿਰਪਾ ਹੈ। ਸਾਹ ਜਾਂਦਾ ਹੈ, ਇਹ ਉਸ ਦੀ ਰਜ਼ਾ ਹੈ। ਪਰ ਅਸੀਂ ਸਾਹਾਂ ਨੂੰ ਜਿਉਂਦੇ ਤਾਂ ਹਾਂ, ਪਰ ਉਹਨਾਂ ਨੂੰ ਮਹਿਸੂਸ ਨਹੀਂ ਕਰਦੇ। ਅਸੀਂ ਜਿਉਂਦੇ ਹਾਂ, ਪਰ ਜਾਪ ਤੋਂ ਬਿਨਾਂ। ਸਾਹਾਂ ਨਾਲ ਜਾਪ ਕੋਈ ਨਵਾਂ ਮਾਰਗ ਨਹੀਂ, ਇਹ ਸਭ ਤੋਂ ਪੁਰਾਤਨ ਸਾਧਨਾ ਹੈ। ਜਦੋਂ ਮਨੁੱਖ ਹਰ ਸਾਹ ਨਾਲ ਵਾਹਿਗੁਰੂ ਨੂੰ ਮਹਿਸੂਸ ਕਰਦਾ ਹੈ, ਉਦੋਂ ਜੀਵਨ ਆਪਣੇ ਆਪ ਹੀ ਪਾਠ ਬਣ ਜਾਂਦਾ ਹੈ। ਸਾਹ ਅੰਦਰ ਵਾਹ, ਸਾਹ ਬਾਹਰ ਗੁਰੂ। ਨਾ ਕੋਈ ਜ਼ਬਰਦਸਤੀ, ਨਾ ਕੋਈ ਗਿਣਤੀ, ਸਿਰਫ ਸੂਝ। ਹੇ ਮਨੁੱਖ, ਤੂੰ ਮੰਦਰ ਜਾ ਸਕਦਾ ਹੈ, ਪਰ ਸਾਹ ਤੇਤੋਂ ਕਦੇ ਦੂਰ ਨਹੀਂ। ਤੂੰ ਗੁਰੂ ਦੇ ਦਰ ਤੇ ਜਾ ਸਕਦਾ ਹੈ, ਪਰ ਗੁਰੂ ਤੇਰੇ ਅੰਦਰ ਹੀ ਬੈਠਾ ਹੈ, ਸਾਹਾਂ ਦੇ ਰੂਪ ਵਿੱਚ। ਜਦੋਂ ਤੂੰ ਸਾਹ ਲੈਂਦਾ ਹੈ, ਪ੍ਰਭੂ ਤੈਨੂੰ ਯਾਦ ਕਰਦਾ ਹੈ। ਜਦੋਂ ਤੂੰ ਸਾਹ ਛੱਡਦਾ ਹੈ, ਪ੍ਰਭੂ ਤੈਨੂੰ ਆਪਣੇ ਹਵਾਲੇ ਕਰਦਾ ਹੈ। ਸਾਹਾਂ ਨਾਲ ਜਾਪ ਮਨ ਨੂੰ ਚੁੱਪ ਕਰ ਦਿੰਦਾ ਹੈ। ਵਿਚਾਰ ਹੌਲੀ-ਹੌਲੀ ਠਹਿਰ ਜਾਂਦੇ ਨੇ। ਦੁੱਖ ਆਪਣੀ ਤਾਕਤ ਗੁਆ ਲੈਂਦਾ ਹੈ। ਡਰ ਪਿਘਲ ਜਾਂਦਾ ਹੈ, ਕਿਉਂਕਿ ਡਰ ਭਵਿੱਖ ਦਾ ਹੁੰਦਾ ਹੈ, ਪਛਤਾਵਾ ਭੂਤਕਾਲ ਦਾ ਹੁੰਦਾ ਹੈ। ਸਾਹ ਸਿਰਫ ਵਰਤਮਾਨ ਦਾ ਹੁੰਦਾ ਹੈ। ਜਿੱਥੇ ਵਰਤਮਾਨ ਹੈ, ਉੱਥੇ ਹੀ ਪ੍ਰਭੂ ਹੈ। ਹੇ ਵਾਹਿਗੁਰੂ, ਜਦੋਂ ਮਨ ਭਟਕਦਾ ਹੈ, ਸਾਹਾਂ ਨਾਲ ਜਾਪ ਉਸ ਨੂੰ ਘਰ ਵਾਪਸ ਲਿਆਉਂਦਾ ਹੈ। ਕੋਈ ਮੰਤਰ ਯਾਦ ਨਾ ਰਹੇ, ਕੋਈ ਸ਼ਬਦ ਨਾ ਆਵੇ, ਤਾਂ ਵੀ ਸਾਹ ਕਦੇ ਨਹੀਂ ਛੁੱਟਦਾ।
ਸਾਹ ਹੀ ਸਭ ਤੋਂ ਵੱਡਾ ਮੰਤਰ ਹੈ। ਸਾਹਾਂ ਨਾਲ ਜਾਪ ਅਮੀਰ ਗਰੀਬ ਨਹੀਂ ਵੇਖਦਾ, ਪੜ੍ਹੇ ਅਨਪੜ੍ਹੇ ਨਹੀਂ ਵੇਖਦਾ। ਇਹ ਸਿਰਫ ਸੱਚੇ ਮਨ ਨੂੰ ਪਛਾਣਦਾ ਹੈ। ਜਿਸ ਨੇ ਸਾਹਾਂ ਨੂੰ ਸੰਭਾਲ ਲਿਆ, ਉਸਨੇ ਜੀਵਨ ਨੂੰ ਸੰਭਾਲ ਲਿਆ। ਹੇ ਪ੍ਰਭੂ, ਅਸੀਂ ਅਕਸਰ ਕਹਿੰਦੇ ਹਾਂ ਸਮਾਂ ਨਹੀਂ ਮਿਲਦਾ, ਪਰ ਸਾਹ ਤਾਂ ਹਰ ਪਲ ਮਿਲਦਾ ਹੈ। ਫਿਰ ਜਾਪ ਲਈ ਸਮਾਂ ਕਿਉਂ ਨਹੀਂ? ਚੱਲਦੇ ਹੋਏ, ਬੈਠਦੇ ਹੋਏ, ਰੋਂਦੇ ਹੋਏ, ਹੱਸਦੇ ਹੋਏ ਸਾਹ ਤਾਂ ਚੱਲਦਾ ਹੀ ਰਹਿੰਦਾ ਹੈ। ਉਸ ਨਾਲ ਹੀ ਤੈਨੂੰ ਯਾਦ ਕਰ ਲੈਣਾ ਸਭ ਤੋਂ ਸੌਖੀ ਭਗਤੀ ਹੈ। ਜਦੋਂ ਦੁੱਖ ਆਵੇ, ਸਾਹਾਂ ਨਾਲ ਜਾਪ ਕਰ। ਜਦੋਂ ਸੁੱਖ ਮਿਲੇ, ਸਾਹਾਂ ਨਾਲ ਜਾਪ ਕਰ। ਕਿਉਂਕਿ ਜੋ ਦੁੱਖ ਵਿੱਚ ਪ੍ਰਭੂ ਨੂੰ ਯਾਦ ਕਰਦਾ ਹੈ, ਉਹ ਸੁੱਖ ਵਿੱਚ ਵੀ ਨੀਵਾਂ ਰਹਿੰਦਾ ਹੈ। ਸਾਹਾਂ ਨਾਲ ਜਾਪ ਕਰਮਾਂ ਦੀ ਗੰਢ ਨੂੰ ਖੋਲ੍ਹਦਾ ਹੈ, ਜਨਮਾਂ ਦੇ ਭਾਰ ਨੂੰ ਹੌਲਾ ਕਰਦਾ ਹੈ। ਹਰ ਸਾਹ ਨਾਲ ਅੰਦਰੋਂ ਇੱਕ ਪਰਤ ਉਤਰਦੀ ਹੈ, ਅਹੰਕਾਰ ਪਤਲਾ ਹੋ ਜਾਂਦਾ ਹੈ, ਮੈਂ ਹੌਲੇ-ਹੌਲੇ ਗਾਇਬ ਹੋ ਜਾਂਦੀ ਹੈ। ਹੇ ਵਾਹਿਗੁਰੂ, ਜਦੋਂ ਮੈਂ ਮੁੱਕਦੀ ਹੈ, ਉਦੋਂ ਹੀ ਤੂੰ ਪ੍ਰਗਟ ਹੁੰਦਾ ਹੈ। ਸਾਹਾਂ ਨਾਲ ਜਾਪ ਉਸ ਅਵਸਥਾ ਵੱਲ ਲੈ ਜਾਂਦਾ ਹੈ ਜਿੱਥੇ ਸਿਰਫ ਤੂੰ ਹੀ ਤੂੰ ਹੁੰਦਾ ਹੈ। ਇਹ ਜਾਪ ਨਾ ਥੱਕਦਾ ਹੈ, ਨਾ ਬੋਝ ਬਣਦਾ ਹੈ। ਇਹ ਤਾਂ ਸਾਹਾਂ ਵਰਗਾ ਹੀ ਕੁਦਰਤੀ ਹੈ। ਜਿਵੇਂ ਦਰਿਆ ਵਹਿੰਦਾ ਹੈ ਬਿਨਾਂ ਸੋਚੇ, ਇਸੇ ਤਰ੍ਹਾਂ ਜਾਪ ਵੀ ਆਪੇ ਵਹਿਣ ਲੱਗ ਪੈਂਦਾ ਹੈ। ਹੇ ਮਨੁੱਖ, ਜਦੋਂ ਰਾਤ ਨੂੰ ਨੀਂਦ ਨਾ ਆਵੇ, ਸਾਹਾਂ ਨਾਲ ਜਾਪ ਕਰ। ਜਦੋਂ ਮਨ ਭਾਰਾ ਲੱਗੇ, ਸਾਹਾਂ ਨਾਲ ਜਾਪ ਕਰ। ਤੂੰ ਵੇਖੇਂਗਾ, ਸੋਚ ਹੌਲੀ ਹੋ ਜਾਵੇਗੀ, ਦਿਲ ਨਰਮ ਹੋ ਜਾਵੇਗਾ, ਅੱਖਾਂ ਭਿੱਜ ਜਾਣਗੀਆਂ। ਇਹ ਅੱਖਾਂ ਦੇ ਹੰਝੂ ਦੁੱਖ ਦੇ ਨਹੀਂ, ਪ੍ਰੇਮ ਦੇ ਹੁੰਦੇ ਨੇ। ਸਾਹਾਂ ਨਾਲ ਜਪ ਜਾਪ ਗੁਪਤ ਭਗਤੀ ਹੈ। ਕੋਈ ਵੇਖਦਾ ਨਹੀਂ, ਪਰ ਪ੍ਰਭੂ ਸਭ ਕੁਝ ਵੇਖਦਾ ਹੈ। ਇਸ ਵਿੱਚ ਦਿਖਾਵਾ ਨਹੀਂ, ਸਿਰਫ ਸੱਚ ਹੈ। ਹੇ ਵਾਹਿਗੁਰੂ, ਮੈਨੂੰ ਵੱਡੀ ਭਗਤੀ ਨਹੀਂ ਚਾਹੀਦੀ, ਮੈਨੂੰ ਉੱਚੀ ਅਵਸਥਾ ਨਹੀਂ ਚਾਹੀਦੀ, ਮੈਨੂੰ ਸਿਰਫ ਹਰ ਸਾਹ ਨਾਲ ਤੇਰਾ ਅਹਿਸਾਸ ਚਾਹੀਦਾ ਹੈ। ਜਦੋਂ ਅੰਤਮ ਸਾਹ ਆਵੇ, ਉਦੋਂ ਵੀ ਜੇ ਜਾਪ ਚੱਲ ਰਿਹਾ ਹੋਵੇ, ਉਦੋਂ ਮੌਤ ਵੀ ਡਰਾਉਣੀ ਨਹੀਂ ਲੱਗਦੀ। ਉਹ ਸਾਹ ਪ੍ਰਭੂ ਦੇ ਦਰ 'ਤੇ ਦਸਤਕ ਬਣ ਜਾਂਦਾ ਹੈ।
ਹੇ ਵਾਹਿਗੁਰੂ, ਸਾਹ ਤਾਂ ਤੇਰਾ ਦਿੱਤਾ ਹੋਇਆ ਹੈ, ਫਿਰ ਇਸ ਨਾਲ ਤੈਨੂੰ ਯਾਦ ਕਰਨਾ ਮੇਰਾ ਫਰਜ਼ ਹੈ। ਜੇ ਮੈਂ ਭੁੱਲ ਜਾਵਾਂ ਤਾਂ ਸਾਹ ਮੈਨੂੰ ਯਾਦ ਕਰਾਉਂਦਾ ਰਹੇ। ਜਦੋਂ ਸਾਹਾਂ ਨਾਲ ਜਾਪ ਜੀਵਨ ਬਣ ਜਾਂਦਾ ਹੈ, ਉਦੋਂ ਜੀਵਨ ਹੀ ਪਾਠ ਬਣ ਜਾਂਦਾ ਹੈ। ਕੋਈ ਸ਼ੁਰੂਆਤ ਨਹੀਂ ਰਹਿੰਦੀ, ਕੋਈ ਅੰਤ ਨਹੀਂ ਰਹਿੰਦਾ, ਸਿਰਫ ਸਾਹ ਅਤੇ ਵਾਹਿਗੁਰੂ। ਇਹੀ ਸੱਚਾ ਜਾਪ ਹੈ, ਇਹੀ ਸੱਚੀ ਭਗਤੀ ਹੈ, ਇਹੀ ਸੱਚਾ ਪਿਆਰ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਹਰ ਸਾਹ ਨਾਲ ਯਾਦ ਆਵੇ।